ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਸੰਧੂ ਖੁਰਦ, ਠੀਕ ਹੈ ਜੀ, ਤੇ ਜ਼ਿਲ੍ਹਾ ਹੈਗਾ ਬਠਿੰਡਾ ਜੀ। ਕਰਦੇ ਹਾਂ ਜੀ ਬਾਈ ਨਾਲ ਗੱਲਬਾਤ। ਗੱਭਣ ਤੋਕੜ ਗਾਂ ਵਿਕਾਊ ਆ ਬਾਈ ਕੋਲ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਲਾਡੀ ਆ ਬਾਈ ਜੀ।
ਪਿੰਡ ਜੀ?
ਪਿੰਡ ਆਪਣਾ ਸੰਧੂ ਖੁਰਦ ਬਾਈ।
ਨੰਬਰ ਦੱਸੋ ਜੀ ਭਰਾ ਆਪਣਾ।
98722।
ਹਾਂਜੀ।
57103।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਇਹਦੀ ਦੱਸੋ ਜੀ ਡਿਟੇਲ ਗਾਂ ਦੀ ਆਪਣੀ ਦੀ।
ਇਹ ਬਾਈ ਤੀਜੇ ਸੂਏ ਵੈੜ ਆਪਣੀ।
ਠੀਕ ਹੈ ਜੀ।
8 ਲੀਟਰ ਪੂਰਾ ਮਿਣ ਕੇ ਦੁੱਧ ਤਿਆਰ ਹੈ ਇਹਦੇ ਥੱਲੇ।
ਠੀਕ ਹੈ ਜੀ।
ਤੇ 2.5 ਮਹੀਨੇ ਦੀ ਗੱਭਣ ਆਪਣੀ ਇਹ।
ਠੀਕ ਹੈ ਜੀ।
ਤੇ ਪਿੱਛੇ ਬੱਚਾ ਵੀ ਹੈਗਾ ਗਾ।
ਮਗਰ ਹੈਗਾ ਬੱਚਾ ਜੀ? ਮਗਰ ਬੱਸਾ ਕਿ ਬੱਚੀ ਹੈ ਜੀ ਇਹ?
ਹਾਂ। ਬੱਚਾ, ਬੱਚੀ ਆ ਬਾਈ, ਬੱਚੀ।
ਬਾਈ ਜੀ ਬੱਸੀ ਹੈ ਮਗਰ, ਦੇਖ ਸਕਦੇ ਹੋ। ਠੀਕ ਹੈ ਜੀ। ਤੇ 2.5 ਮਹੀਨੇ ਦੀ ਗੱਭਣ, ਚੈੱਕ ਪਾਸ ਹੈ ਜੀ ਜਮਾ?
ਚੈੱਕ ਪਾਸ ਆ ਬਾਈ।
ਠੀਕ ਹੈ ਜੀ, ਚੈੱਕ ਕਰਵਾ ਸਕਦਾ ਅਗਲਾ।
ਚੈੱਕ ਅਗਲਾ ਕਰਵਾਵੇ ਬਾਈ, ਅੱਜ ਤਸੱਲੀ ਕਰਾ ਕੇ ਲੈ ਕੇ ਜਾਵੇ।
ਠੀਕ ਹੈ ਜੀ। ਮਾੜਾ ਜਿਹਾ ਕਰੋ ਜੀ, ਲੇਵਾ ਦਿਖਾਓ ਮਾੜਾ ਜਿਹਾ।
ਤੋਰ ਦਿੰਦੇ ਆ ਬਾਈ।
ਹਾਂਜੀ, ਤੋਰ ਕੇ ਦਿਖਾਈ ਦਿਓ। ਦੇਖ ਸਕਦੇ ਭਰਾ। ਪਿਛਲਾ ਰਿਕਾਰਡ ਕਿੰਨਾ ਸੀ ਵੀਰੇ ਇਹਦਾ? ਤਾਜੀ ਦਾ।
ਬਾਈ 20 ਲੀਟਰ ਦੁੱਧ ਨਾ ਚੋਇਆ ਐਤਕੀ, ਫੀਡ ਫੂਡ ਦੀ ਤੰਗੀ ਆ ਗਈ ਥੋੜੀ ਜੀ।
ਠੀਕ ਹੈ ਜੀ।
ਤੇ ਚਾਰ ਦੇ ਵੱਧ ਜ਼ੋਰ ਦੇਤਾ ਸੀ।
ਠੀਕ ਹੈ ਜੀ।
ਤਾਂ ਕਰਕੇ ਹੁਣ ਥੋੜਾ ਦੁੱਧ ਐਤਕੀ ਘੱਟ ਚੱਲ ਗਈ।
ਠੀਕ ਹੈ ਜੀ।
ਤੇ ਵੀ 20 ਲੀਟਰ ਪਿਛਲੇ ਸੂਏ ਆਪਾਂ ਚੋਇਆ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਗੱਲ ਆ।
ਦੇਖ ਸਕਦੇ ਭਰਾ, ਗੱਭਣ ਤੋਕੜ, 8 ਲੀਟਰ ਹੁਣ ਤਿਆਰ ਆ। ਪਿਛਲੀ ਵਾਰ ਤਾਜੀ ਸੂਈ ਦਾ ਹੈਗਾ ਸੀ 20 ਲੀਟਰ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਨੰਬਰ ਬਾਈ ਦਾ ਆਪਾਂ ਸਕਰੀਨ ਤੇ ਵੀ ਲਾ ਦਾਂਗੇ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ ਜੀ 7528000355 ਜੀ। ਜੇ ਕਿਸੇ ਨੇ ਐਡ ਕਰਾਉਣੀ ਤਾਂ ਆਪਣਾ ਜ਼ਰੂਰ ਕਨੈਕਟ ਕਰੇ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਬਾਈ ਜੀ, ਇਹ ਸ਼ਾਮ ਦਾ ਟਾਈਮ ਆ, ਹਨੇਰਾ ਹੋ ਗਿਆ ਜੀ, ਤੇ ਤਾਂ ਕਰਕੇ ਧਾਰ ਧੂਰ ਚੋਈ ਵੀ ਆ। ਤਸੱਲੀ ਕਰਾ ਕੇ ਲਿਜਾ ਸਕਦੇ ਬਾਈ ਜੀ ਕੋਲ, ਚਾਹੇ ਤਿੰਨ ਟਾਈਮ ਚੋਲੋ ਜੀ। ਠੀਕ ਹੈ ਜੀ। ਗੱਭਣ ਤੋਕੜ। ਮਿਲਦੇ ਆ ਭਰਾ ਅਗਲੀ ਵੀਡੀਓ 'ਚ।